Good morning. ਅੱਜ ਦੀ ਜਿਹੜੀ ਸ਼ਾਰਟ ਵੀਡੀਓ ਆ, ਮੈਨੂੰ ਅੱਜ ਵਾਸ਼ਰੂਮ ਦੇ ਵਿੱਚ ਰਿਕਾਰਡ ਕਰਨੀ ਪੈ ਰਹੀ ਆ। ਇੱਥੇ ਲਾਈਟਨਿੰਗ ਵਧੀਆ ਸੀ ਤੇ ਮੈਂ ਕਿਹਾ ਚੱਲ ਇੱਥੇ ਦੱਸਦੀ ਹਾਂ। ਤੇ ਮੈਨੂੰ ਅਕਸਰ ਸਾਰੇ ਜਣੇ ਪੁੱਛਦੇ ਕਿ ਸਵੀ, ਤੂੰ ਬਾਲ ਕਾਹਤੋਂ ਇੰਨੇ ਛੋਟੇ ਕਰਵਾ ਲਏ? ਇਹ ਬਾਲ ਛੋਟੇ ਕਰਵਾਉਣ ਦਾ ਰੀਜ਼ਨ ਕੋਈ ਖਾਸ ਨਹੀਂ ਹੈਗਾ। ਵੈਸੇ ਤੇ ਮੇਰੇ ਸ਼ੁਰੂ ਤੋਂ ਹੀ, ਬਚਪਨ ਤੋਂ ਲੈ ਕੇ ਆ ਤੇ ਫਿਰ ਵੀ ਲੰਬੇ ਆ ਬਾਲ, ਥੋੜ੍ਹੀ ਜਿਹੀ ਲੈਂਥ ਮੈਂ ਇੰਨੇ ਕੁ ਲੈਂਥ ਰੱਖੀ ਆ ਸ਼ੁਰੂ ਤੋਂ, ਛੋਟੇ ਹੁੰਦੇ ਤੋਂ ਲੈ ਕੇ। ਮੈਨੂੰ ਲੱਗਦਾ ਸਕੂਲ ਟਾਈਮ ਵੀ ਮੇਰੇ ਐਡੇ ਕੁ ਬਾਲ ਸੀ, ਜ਼ਿਆਦਾ ਨਹੀਂ ਸੀ ਲੰਬੇ, ਤੇ ਥੋੜ੍ਹੇ ਜਿਹੇ ਹੋਊਗੇ ਲੰਬੇ ਜਿਹੇ ਇੰਨੇ ਕੁ। ਤੇ ਮੈਨੂੰ ਲੰਬੇ ਬਾਲ ਬਿਲਕੁਲ ਨਹੀਂ ਪਸੰਦ ਸੀ। ਇੱਕ ਤੇ ਲੰਬੇ ਬਾਲਾਂ ਦੀ ਲੁੱਕ ਆਫਟਰ ਪੂਰੀ ਕਰਨੀ ਪੈਂਦੀ ਆ, ਟਾਈਮ ਵੀ ਵੇਸਟ ਹੁੰਦਾ ਆ, ਤੇ ਤਾਂ ਕਰਕੇ ਮੈਨੂੰ ਲੰਬੇ ਬਾਲ ਪਸੰਦ ਨਹੀਂ ਸੀ ਤੇ ਮੈਨੂੰ ਜੱਚਦੇ ਵੀ ਸ਼ੋਰਟ ਹੇਅਰ ਹੀ ਆ। ਹਾਂ, ਥੋੜ੍ਹੇ ਜਿਹੇ 2-4 ਸਾਲ ਤੋਂ ਮੈਂ ਆਪਣੇ ਲੌਂਗ ਹੇਅਰ ਕਰਕੇ, ਸੋਰੀ, ਹੇਅਰ ਲੌਂਗ ਕਰਕੇ ਦੇਖੇ ਸੀ ਮੈਂ, ਤੇ ਮੇਰੀ ਬਾਲਾਂ ਦੀ ਲੈਂਥ ਮੈਨੂੰ ਲੱਗਦਾ ਇੱਥੇ ਤੱਕ, ਲੱਕ ਤੱਕ ਆ ਗਏ ਸੀ। ਫਿਰ ਪਤਾ ਨਹੀਂ, ਮਤਲਬ ਮੈਨੂੰ ਨਾ ਘੋਲ ਜਿਹੀ ਆਉਣ ਲੱਗ ਪਈ ਤੇ ਮੈਨੂੰ ਨਾ ਇੱਦਾਂ ਫੀਲ ਹੁੰਦਾ ਸੀ ਕਿ ਮੈਂ ਟੋਟਲੀ ਕੋਈ ਨਾ ਡਿਫਰੈਂਟ ਪਰਸਨ ਬਣ ਗਈ ਹਾਂ, ਮੈਨੂੰ ਪਸੰਦ ਨਹੀਂ ਸੀ। ਤੇ ਫਿਰ ਹੁਣ ਪਤਾ ਨਹੀਂ ਇੱਕ ਦਿਨ ਮੇਰਾ ਦਿਲ ਕੀਤਾ, ਮੈਂ ਕਿਹਾ ਜੋ ਮੈਂ ਬੈਕ ਟੂ ਨੋਰਮਲ ਹੋਣਾ, ਜਿੱਦਾਂ ਦੀ ਮੈਂ ਪਹਿਲਾਂ ਸੀ ਨਾ ਉੱਦਾਂ ਹੀ ਰਹਿਣਾ। ਤੇ ਮੈਂ ਦੋ ਚਾਰ ਇੱਥੇ ਦੇਖਦੀ ਪਈ ਸੀ ਹੇਅਰ ਡਰੈਸਰ, ਬਟ ਉਹ ਦੂਰ ਸੀ। ਤੇ ਮੈਂ ਕੀ ਕੀਤਾ, ਇੱਕ ਦਿਨ ਆਪ ਹੀ ਆਪਣੇ ਬਾਲ ਕੱਟ ਲਏ, ਘਰੇ ਹੀ ਕੱਟ ਲਏ। ਤੇ ਵੈਸੇ ਕੱਟ ਸੋਹਣੇ ਹੋਏ ਆ, ਕਿਉਂਕਿ ਮੈਨੂੰ ਲੇਅਰਿੰਗ ਨਹੀਂ ਚਾਹੀਦੀ ਸੀ, ਜਸਟ ਮੈਂ ਇੱਦਾਂ ਮੈਨੂੰ ਟ੍ਰਿਮਿੰਗ ਚਾਹੀਦੀ ਸੀ, ਐਜ਼ you can see. ਤੇ ਮੈਂ ਘਰੇ ਹੀ ਕੱਟ ਲਏ ਤੇ ਜਿੱਦਣ ਦੇ ਬਾਲ ਕੱਟੇ ਆ, ਮੇਰੇ ਬਾਲ ਸੋਹਣੇ ਤੋਂ ਸੋਹਣੇ ਹੋਈ ਜਾਂਦੇ ਆ, ਸੋਫਟ ਵੀ ਹੋਈ ਜਾਂਦੇ ਆ। ਤੇ ਨੈਚੁਰਲ ਸਟ੍ਰੇਟ ਤੇ ਮੇਰੇ ਹੈਗੇ ਆ, ਬਟ ਮੈਂ ਬਲੋ ਡਰਾਈ ਕਰ ਲੈਂਦੀ ਹੁੰਦੀ ਆ ਘਰ, ਉਹਦੇ ਨਾਲ ਵਧੀਆ ਲੱਗਦੇ, ਕਿਉਂਕਿ ਜਦੋਂ ਆਪਾਂ ਖੁੱਲ੍ਹੇ ਛੱਡਣੇ ਹੋਣ ਬਾਲ ਤੇ ਵਧੀਆ ਲੱਗਦੇ ਆ। ਮੈਂ ਇੱਧਰੋਂ ਵੀ, ਇੱਧਰੋਂ ਨਹੀਂ ਆ ਰਹੀ, ਪਤਾ ਨਹੀਂ ਆ ਨਹੀਂ ਰਹੀ ਫੋਟੋ ਇੱਧਰੋਂ, ਤੇ ਇੱਧਰੋਂ ਮੈਂ ਦਿਖਾ ਦਿੰਦੀ ਆ ਕਿ ਆ ਤੇ ਇੱਦਾਂ ਵਧੀਆ। ਤੇ ਕੋਈ ਖਾਸ ਰੀਜ਼ਨ ਨਹੀਂ ਸੀ, ਬਸ ਇਹੀ ਸੀ ਕਿ ਮੈਂ ਬਾਲ ਤਾਂ ਕੱਟੇ ਤੇ ਹੁਣ ਮੈਂ ਇੱਦਾਂ ਹੀ ਰੱਖਿਆ ਕਰਨੇ ਆ, ਕਿਉਂਕਿ ਇਹ ਮੇਰੇ ਨੈਚੁਰਲ ਮੈਨੂੰ ਸਟਾਈਲ ਆ ਮੇਰਾ ਤੇ ਮੈਨੂੰ ਸੂਟ ਵੀ ਕਰਦੇ ਆ ਤੇ ਇਹਨਾਂ ਦੀ ਕੇਅਰ ਕਰਨੀ ਵੀ ਈਜ਼ੀ ਆ। ਤੇ ਬਾਕੀ ਬਾਲ ਕੱਟਣ ਨਾਲ ਕੁਛ ਨਹੀਂ ਹੁੰਦਾ ਹੈਗਾ। ਆਪਣੀ ਇਹ ਆਪਾਂ ਨੂੰ ਲੱਗਦਾ ਕਿ ਬਾਲ ਨਹੀਂ ਕੱਟਣੇ ਚਾਹੀਦੇ ਜਾਂ ਲੰਬੇ ਬਾਲਾਂ ਨਾਲ ਕੁੜੀਆਂ ਜ਼ਿਆਦਾ ਸੋਹਣੀਆਂ ਲੱਗਦੀਆਂ, ਇਹ ਤੁਹਾਡਾ ਬਹੁਤ ਵੱਡਾ ਵਹਿਮ ਆ। ਜਿਹਨੇ ਸੋਹਣਾ ਲੱਗਣਾ, ਉਹਨੇ ਛੋਟੇ ਬਾਲਾਂ 'ਚ ਵੀ ਸੋਹਣਾ ਲੱਗੀ ਜਾਣਾ। ਤੇ ਇਹ ਨਹੀਂ ਮੈਟਰ ਕਰਦਾ ਹੈਗਾ, ਤੁਹਾਡੀ ਆਪਣੀ ਨੀਡ ਦੇ ਹਿਸਾਬ ਨਾਲ ਆਪਣਾ ਤੁਸੀਂ ਦੇਖੋ। ਤੇ ਮੈਂ ਤੇ ਸ਼ੁਰੂ ਤੋਂ ਹੀ ਛੋਟੇ ਬਾਲ ਰੱਖੇ ਆ, ਇਸ ਕਰਕੇ ਮੈਨੂੰ ਤੇ ਇੱਦਾਂ ਫੀਲ ਹੁੰਦਾ ਕਿ ਜਿੱਦਾਂ ਦੀ ਮੈਂ ਪਹਿਲਾਂ ਸੀ, ਉੱਦਾਂ ਦੀ ਮੈਂ ਹੁਣ ਆਪਣੀ ਬੈਕ ਟੂ ਨੋਰਮਲ ਲਾਈਫ ਦੇ ਵਿੱਚ ਆ। ਤੇ ਜਿੰਨੇ ਘੱਟ ਛੋਟੇ ਬਾਲ ਹੋਣਗੇ ਤੁਹਾਡੀਆਂ, ਉਨੀਆਂ ਤੁਹਾਡੀ ਲਾਈਫ 'ਚ ਉਲਝਣਾਂ ਘੱਟ ਆ, ਉਨਾ ਤੁਹਾਨੂੰ ਸਿਰਦਰਦੀ ਘੱਟ ਆ ਤੇ ਵਧੀਆ ਜਲਦੀ ਸੁੱਕ ਵੀ ਜਾਂਦੇ ਆ ਤੇ ਸੋਹਣੇ ਵੀ ਲੱਗਦੇ ਆ। ਬਾਕੀ ਇਹ ਮੇਰੀ ਪਰਸਨਲ ਚੋਇਸ ਆ, ਕਿਉਂਕਿ ਮੈਂ ਸ਼ੁਰੂ ਤੋਂ ਛੋਟੇ ਰੱਖੇ ਆ, ਨਾ ਹੀ ਮੈਨੂੰ ਮੇਰੇ ਘਰਦਿਆਂ ਨੇ ਕਦੀ ਰੋਕਿਆ ਤੇ ਨਾ ਹੀ ਮੈਨੂੰ ਮੇਰੇ ਸੌਰੀ, ਮੇਰੇ ਇਨ-ਲਾਜ਼ ਨੇ ਜਾਂ ਮੇਰੇ ਹਸਬੈਂਡ ਨੇ ਕਦੀ ਰੋਕਿਆ। ਸੋ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਅਤੇ ਮੈਨੂੰ ਵਧੀਆ ਲੱਗਦੇ ਆ। ਅਤੇ ਆਹ ਸੀ ਮੇਰੀ ਸ਼ੋਰਟ ਹੇਅਰ ਲੁੱਕ। ਅਤੇ ਬਾਕੀ ਫੇਸ ਮੈਨੂੰ ਇਹ ਕੋਈ ਸ਼ਰਮ ਨਹੀਂ ਹੈਗੀ ਕਿ ਫੇਸ ਨਹੀਂ ਦਿਖਾਉਣਾ, ਬਟ ਮੈਨੂੰ ਇਹ ਆ ਕਿ ਮੇਰੇ ਚੈਨਲ 'ਤੇ ਜੋ ਮੈਂ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਦੀ ਹਾਂ, ਉਹ ਜ਼ਿਆਦਾ ਇੰਪੋਰਟੈਂਟ ਆ, ਨਾ ਕਿ ਮੈਂ ਆਪਣਾ ਫੇਸ ਦਿਖਾਵਾਂ। ਕਈ ਸ਼ੂਟ ਇੱਦਾਂ ਦੇ ਹੁੰਦੇ ਆ, ਜਿੱਦਾਂ ਜੇ ਮੈਂ ਕੋਈ ਸਪੈਸ਼ਲ ਸ਼ੂਟ ਕਰਾਂ ਵੀ, ਤੁਸੀਂ ਦੇਖ ਸਕਦੇ, ਜੇ ਮੈਂ ਸਪੈਸ਼ਲ ਕੋਈ ਸ਼ੂਟ ਕਰਾਂ ਨਾ, ਤੇ ਫਿਰ ਤਾਂ ਮੈਂ ਮੰਨਾਂ ਵੀ ਕਿ ਵੀ ਮੈਨੂੰ ਆਪਣਾ ਪੂਰਾ ਫੇਸ ਦਿਖਾ ਕੇ ਡਰੈਸਅਪ ਹੋਣਾ ਚਾਹੀਦਾ ਆ, ਬਟ ਹਜੇ ਮੈਨੂੰ ਲੱਗਦਾ ਲੋੜ ਨਹੀਂ। ਜਿਹੜੇ ਮੈਨੂੰ ਜਾਣਦੇ ਆ, ਉਹ ਜਾਣਦੇ ਆ। ਅਤੇ ਹਜੇ ਮੈਨੂੰ ਇਹ ਹੁੰਦਾ ਆ ਕਿ ਜਿਹੜਾ ਮੈਂ ਆਪਣਾ ਕੰਟੈਂਟ ਆ ਜਾਂ ਜਿਹੜੀ ਮੇਰੀ ਇਨਫੋਰਮੇਸ਼ਨ ਆ, ਉਹਦੇ 'ਤੇ ਫੋਕਸ ਕਰਾਂ ਰੈਦਰ ਦੈਨ ਕਿ ਆਪਣਾ ਫੇਸ ਦਿਖਾਵਾਂ। ਅਤੇ ਬਟ ਹੈਲਦੀ ਸਕਿਨ ਆ ਮੇਰੀ, ਇਹ ਮੈਂ ਖੁਸ਼ ਹਾਂ। ਮੈਂ ਜਦੋਂ ਦਾ ਸਭ ਕੁਛ ਲਗਾਉਣਾ ਛੱਡਿਆ ਆਪਣੀ ਸਕਿਨ 'ਤੇ, ਮੇਰੀ skin as you can see, ਮੈਂ ਕੁਛ ਨਹੀਂ ਲਗਾਉਂਦੀ, ਬਸ ਸੋਪ ਲਗਾਉਂਦੀ ਹਾਂ ਫੇਸ 'ਤੇ ਜਾਂ ਮੋਇਸਚਰਾਈਜ਼ਰ ਹਲਕਾ ਜਿਹਾ, ਬਟ ਮੇਰੀ ਸਕਿਨ ਉਹਦੇ ਨਾਲ ਵਧੀਆ ਵੀ ਹੋ ਗਈ ਆ ਅਤੇ ਈਵਨ ਵੀ ਹੋ ਗਈ ਆ। ਨਹੀਂ ਤਾਂ ਮੇਰੇ ਪਿੰਪਲਸ ਬਹੁਤ ਹੁੰਦੇ ਰਹਿੰਦੇ ਸੀ, ਸਕਾਰਸ ਵੀ, ਬਟ ਨੈਚੁਰਲੀ ਇਹ ਹੈਲਦੀ ਸਕਿਨ ਹੋ ਗਈ ਆ ਮੇਰੀ। ਅਤੇ ਬਾਲਾਂ 'ਤੇ ਥੋੜ੍ਹਾ ਜਿਹਾ ਮੈਨੂੰ ਵਰਕ ਕਰਨਾ ਪੈਂਦਾ ਕਿਉਂਕਿ ਮੇਰੇ ਵਾਲ ਡਰਾਈ ਆ, ਪਰ ਹੌਲੀ ਹੌਲੀ ਹੋ ਜਾਣਗੇ ਕੇਅਰ ਕਰਨ ਨਾਲ। ਛੋਟੇ ਆ ਹੁਣ, ਜ਼ਿਆਦਾ ਵਧੀਆ ਮੈਨੂੰ ਲੱਗਦਾ ਉਹਨਾਂ ਨੂੰ ਪ੍ਰੋਟੀਨ ਮਿਲੂਗਾ ਹੇਅਰ ਨੂੰ। ਅਤੇ ਇੱਦਾਂ ਮੈਂ ਲੁੱਕ ਆਫਟਰ ਕਰਦੀ ਹਾਂ ਬਸ। ਅਤੇ ਬਾਕੀ ਮੈਂ ਸੈਕਿੰਡ ਪਾਰਟ ਫਿਰ ਬਣਾਉਂਗੀ। Okay, bye.